ਨੇ ਬਬਾਈ ਉਹਨੇ ਨਾ ਗੱਲਾਂ ਦੀ ਕੋਸ਼ਿਸ਼ ਕਰ ਰਹੇ ਬਲਵੋਚ ਬੰਦਾ ਨੇ ਇਹ ਨਾਲੋਂ ਉਸ ਦਿਨ ਸਮੋਹ ਕੰਨਾਂ ਨਾਲ ਲਾੜੀ ਨਾਲ ਨਹੀਂ ਜੀ ਇਹਨੇ ਲਾੜੀ ਜੀ ਨਾਲ ਮੇਰੇ ਨਾਲ ਜੀ ਗੱਲਾਂ ਕੀਤੀਆਂ ਮਨਜਾਤੀ ਦੇਖਲਾਕੀ ਗੱਲਾਂ ਕੀਤੀਆਂ ਵੀ ਤੁਹਾਨੂੰ ਕਹਿਣ ਕਿ ਜਾਤੀ ਖਲਾਕੀ ਤੈਨੂੰ ਇਦਾਂ ਕਰਦਾ ਮੱਝੀਆ ਚੂੜਿਆ ਕੁੱਤੇ ਇਦਾਂ ਮਰ ਬੁਮਾਉਂਦਾ ਇਹ ਗੱਲਾਂ ਹੀ ਕੱਢੀਆਂ ਸੀ ਉਹਨਾਂ ਨੇ ਵਾਹ ਕੁ ਜੀ ਦਾ ਖਾਸਾ ਵਾਹ ਕੁ ਜੀ ਦਾ ਖਤੇ ਜੋ ਮੇਰੇ ਨਾਲ ਬਬਈ ਵਾਰਤਾ ਤੇ ਹੋਈ ਆ ਇਹ ਤਲਵੰਡੀ ਪਿੰਡਰ ਤੋਂ ਦੋ ਤਲਵੰਡੀ ਪਿੰਡਰ ਦੇ ਲੜਕੇ ਆ ਤੇ ਇੱਕ ਬਾਗਿਆਂ ਦਾ ਇੱਕ ਵੀਲਾ ਬਜੋ ਦੋ ਅਣਪਸਾਤੇ ਆ ਉਹਨਾਂ ਦਾ ਮੈਨੂੰ ਪਤਾ ਨਹੀਂ ਤੇ ਇੱਕ ਜਿਹੜਾ ਮੇਨ ਹੀ ਉਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਆਪਾਂ ਫੈਸਲਾ ਕਰਾ ਦਾਂਗੇ ਤੁਹਾਡਾ ਉਹਦਾ ਨਾਮ ਹੈਗਾ ਜੀ ਲਾਡੀ ਲਾਡੀ ਡਾਕਟਰ ਆ ਉਹਨੇ ਮੈਨੂੰ ਕਹੇ ਫੈਸਲਾ ਕਰਾ ਦਾਂਗੇ ਉਹਦੇ ਹੁੰਦੇ ਇੱਕ ਬੋਲੇ ਵਾਲਾ ਦਾ ਮੁੰਡਾ ਬਿੱਕਰ ਉਹ ਵੀ ਗਵਾਹ ਹੈ ਉਹਦੇ ਸਾਹਮਣੇ ਉਹਨੇ ਕਹੇ ਕੋਈ ਗੱਲ ਹੀ ਨਹੀਂ ਮੇਰੇ ਹੁੰਦਾ ਹੈ ਕੋਈ ਗੱਲ ਨਹੀਂ ਕਰਦੇ ਮੇਰੇ ਭਨੇਵੇਂ ਆ ਤੇ ਤੁਸੀਂ ਉਹਨਾਂ ਕੋਈ ਗੱਲ ਕਰਿਓ ਤੇ ਮੈਂ ਬਾਬਾ ਜੀ ਸਭੋ ਇੱਥੋਂ ਰੱਖੋ ਨਾ ਕਿ ਮੈਂ ਚੱਲ ਪਾਣੀ ਦਾ ਨਹੀਂ ਪੀ ਲੈਣੇ ਆ ਜੇ ਭਰਾਏ ਆ ਤੇ ਮੈਂ ਚੱਲ ਵੀਰ ਜੀ ਨਹੀਂ ਫੈਸਲਾ ਕਰਾਉਣ ਲੱਗਾ ਮੈਂ ਬਾਬਾ ਜੀ ਉਹਨਾਂ ਨੂੰ ਕਹਿੰਦਾ ਵੀ ਚੱਲ ਪਾਣੀ ਦੀ ਬੋਤਲ ਫਰਕ ਲੈ ਆ ਮੁੰਡੇ ਨੂੰ ਪਾਣੀ ਦੀ ਬੋਤਲ ਲੈਣ ਕਰਦਾ ਤੇ ਬਾਬਾ ਜੀ ਹੁੰਦਿਆਂ ਉੱਤਰ ਕੇ ਆਏ ਤੇ ਮੇਰੇ ਉਹਨੇ ਸਿਰ ਤੇ ਮਾਰ ਲੱਗਾ ਪਹਿਲਾ ਵਾਰ ਕਰ ਲੱਗਾ ਤੇ ਮੈਂ ਗੜੀ ਹੱਥ ਕਰਤਾ ਤੇ ਮੈਂ ਮੇਰੇ ਉਹਨੇ ਹੱਥ ਜਿਹਦਾਤਰ ਮਾਰਿਆ ਬਾਅਦ ਮੇਰੇ ਇੱਕ ਨੇ ਲੱਕ ਤੇ ਮਾਰਤਾ ਫਿਰ ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਅਦ ਵਿੱਚ ਉਹਨੇ ਫਿਰ ਮੇਰੇ ਮਗਰ ਭਜਾ ਫਿਰ ਮੈਂ ਜਿਹੇ ਨਾਲ ਕਾਰਨ ਨਾ ਨਹਿਰ ਦੇ ਵਿੱਚ ਸਾਲ ਲਗਾ ਲਗਾ ਕੇ ਫਿਰ ਮੈਂ ਉਧਰ ਨਹਿਰ ਪਾਰ ਕਰਕੇ ਅਗਲੇ ਬੰਨੇ ਗਿਆ ਤਾਂ ਮਗਰ ਫਿਰ ਮੇਰੇ ਦੁਬਾਰਾ ਨਹਿਰ ਪਾਰ ਕਰਕੇ ਅਗਲੇ ਬੰਨੇ ਆਏ ਇਹ ਬਾਈ ਮਤਲਬ ਇਹ ਤਾਂ ਇਹ ਆ ਕਿ ਜੇ ਮੈਨੂੰ ਕੋਈ ਨਹੀਂ ਹੁੰਦਾ ਇਹ ਤਾਂ ਇਹ ਜ਼ਿੰਮੇਵਾਰ ਹੋਣਗੇ ਕਿ ਮਨ ਲਓ ਕੱਲ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਵਾ ਇਹੋ ਹੀ ਜ਼ਿੰਮੇਵਾਰ ਹੋਣਗੇ ਕਿਉਂਕਿ ਇਹਨਾਂ ਨੇ ਮੈਨੂੰ ਯਾਨੋ ਮਾਰਨੀ ਧੋਕੇ ਦਿੱਤੀਆਂ ਇਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਤੇਰੇ ਅਸੀਂ ਗੋਲੀ ਮਾਰਨੀ ਆ ਇਹਨਾਂ ਨੇ ਮੈਨੂੰ ਪਹਿਲਾਂ ਵੀ ਇਹਨਾਂ ਕੋਲ ਹਿਥਿਆ ਰਹੇ ਹੈਗੇ ਪਹਿਲਾਂ ਵੀ ਜੇਲ੍ਹ ਜੂਲ ਦਾ ਬਾਬੇ ਜੇਲ੍ਹ ਤੋਂ ਹੋ ਕੇ ਆਏ ਆ ਪਹਿਲਾਂ ਵੀ ਨਾ ਚੋਰੀ ਜੂੜੀ ਦੇ ਕੇਸ ਹੈਗੇ ਆ ਤੇ ਇਹਨਾਂ ਨੇ ਉਹ ਗੱਲ ਕਹੀ ਕਿ ਮੈਂ ਤੈਨੂੰ ਮਾਰਨ ਦੀ ਕੋਸ਼ਿਸ਼ ਕਰ ਮਤਲਬ ਤੇਰੇ ਗੋਲੀ ਮਾਰਨੀ ਕਰਨ ਕੇ ਤੇ ਜਦੋਂ ਮੈਂ ਗੱਡੀ ਭੱਜਾਂ ਡਿਆ ਪੈਣਾ ਮੇਰੇ ਪਹਿਲਾਂ ਸਿਰ 'ਚ ਹੁੰਦਾ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਗੱਡੀ ਹੱਥ ਕਰਤਾ ਬਾਅਦ ਚ ਨੇ ਮੇਰੇ ਲੱਕ 'ਚ ਮਾਰਿਆ ਫਿਰ ਮੈਂ ਨਹਿਰ ਤੇ ਮਤਲਬ ਸਾਲ ਲਗਾਈ ਤੇ ਫਿਰ ਮੈਂ ਅੱਗੇ ਭੱਜਾ ਉਸ ਤੋਂ ਬਾਅਦ ਬਾਬਾ ਜੀ ਮਤਲਬ ਮੈਂ ਬੇਹੋਸ਼ ਹੋ ਕੇ ਡੇਗਾਂ ਅਗਲੇ ਬੰਨੇ ਜਿੰਨਾ ਮੈਨੂੰ ਅੰਕਲ ਉਹਨਾਂ ਨੇ ਚੱਕਿਆ ਤੇਰੇ ਮੇਰੇ ਨਾਲ ਹੀ ਉਹਨੇ ਮੈਨੂੰ ਚੱਕਿਆ ਇਹਨਾਂ ਨੇ ਬਾਬਾ ਜੀ ਅੱਗੇ ਮੈਨੂੰ ਨਾ ਇਹ ਦਿਨ ਗੁਰਦਵਾਰ ਸਾਹਿਬ ਮੈਂ ਮੱਥਾ ਟੇਕਣ ਗਿਆ ਹਾਂ ਉੱਥੇ ਸੀ ਕੈਮਰਾ ਦੇ ਸਾਹਮਣੇ ਵੀ ਨਾਲ ਮੈਨੂੰ ਘੇਰ ਲਿਆ ਉੱਥੇ ਵੀ ਮੇਰੇ ਮਗਰ ਆ ਕੇ ਚਾਰ ਪੰਜ ਜਣੇ ਉਹਦਾ ਮੈਂ ਰਮਾਲ ਬੰਨ੍ਹ ਕੇ ਹੱਥ ਧੋਣ ਦੇ ਜਦੋਂ ਇਹਨਾਂ ਨੇ ਮੈਨੂੰ ਆਣ ਕੇ ਉੱਥੇ ਫੜ ਲਿਆ ਵੀ ਹਾਂ ਦਾ ਤੂੰ ਇਦਾਂ ਕਿਹਾ ਤੇ ਇਹਨਾਂ ਨੇ ਮੈਨੂੰ ਉਦਣੇ ਕਿਹਾ ਲਓ ਉਦਣੇ ਮੈਨੂੰ ਮਾਰ ਲੱਗੇ ਉੱਥੇ ਗੁਰਦਵਾਰੇ ਤੇ ਫਿਰ ਉਹਨਾਂ ਨੇ ਉੱਥੇ ਬੰਦਿਆਂ ਨੇ ਮਿਲ ਕੇ ਕਹਿਤਾ ਕਿ ਨਹੀਂ ਨਹੀਂ ਇੱਥੇ ਗੁਰੂ ਗ੍ਰੰਥ ਸਾਹਿਬ ਹੈ ਨਹੀਂ ਕਿ ਕੋਈ ਗੱਲ ਕਰਨੀ ਇਹਨਾਂ ਨੇ ਬਾਬਾ ਜੀ ਉਸ ਦਿ ਕਨਾਲ ਐਕਟਿਵ ਕੇ ਮੇਰਾ ਪਿੱਛਾ ਕੀਤਾ ਸੀ ਜੇ ਮੈਂ ਕਿਤੇ ਮਤਲਬ ਦੁਕਾਨ ਤੋਂ ਕੰਮ ਜੰਨਾ ਹੈ। ਹੋਂਦੇ ਬਾਬਾ ਜੀ ਨਾਲ ਮੈਨੂੰ ਮਾਰਨ ਦੀ ਮਤਲਬ ਵੀ ਆਪਣੇ ਲੋ ਮਾਰਨਾ ਆਇਆ ਪੂਰਾ ਮਤਲਬ ਮਾਰਨ ਦੀ ਵਜ੍ਹਾ ਨਾਲ ਉਹਨੇ ਹਮਲਾ ਕੀਤਾ ਕਿ ਮਾਰ ਕੇ ਜਾਣਾ। ਭੰਡ ਇਹੋ ਗੱਲ ਕੀਤੀ ਵੀ ਮਾਰ ਕੇ ਜਾਣਾ ਜਾਨੋ ਇਹਨੇ ਮੈਨੂੰ ਪਹਿਲਾਂ ਕਿਹਾ ਕਿ ਤੈਨੂੰ ਮਾਰ ਦੇਣਾ ਜਾਨੋ। ਫੱਤੀ ਚ ਦਵਿੰਦਰ ਜੀ ਜਿਹੜਾ ਮਾਮਲਾ ਸਾਹਮਣੇ ਆਇਆ ਗੁੱਟ ਮੁੰਡੇ ਦਾ ਵੱਡਿਆ ਗਿਆ ਕੀ ਮਾਮਲਾ ਕੀ ਜਾਂਦੀ ਹੈ? ਜੀ ਮਾਮਲਾ ਇਸ ਤਰ੍ਹਾਂ ਵਾਂ ਕਿ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਉੱਪਰ ਰੋਕਤਾਂ ਵਾਸਤੇ ਸੰਗਤ ਨੂੰ ਅਪੀਲ ਕਰ ਰਹੀ ਹੈ ਕਿ ਨੌਜਵਾਨ ਅੱਗੇ ਆਉਣ ਅਫਸਰ ਸਹਿਬਾਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਘਰ-ਘਰ ਨਸ਼ਾ ਜਿਹੜਾ ਕਰ-ਕਰ ਗਿਆ ਬਹੁਤ ਵਾਰ ਵੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਵੀ ਕਿ ਨਿਹੰਗ ਸਿੰਘ ਬਾਣਿਆਂ ਦੇ ਅੰਦਰ ਵੀ ਕੁਝ ਲੋਕ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਆ ਲੁੱਟਾਂ ਖੋਹਾਂ ਕਰਦੇ ਨਜ਼ਰ ਆਉਂਦੇ ਆ ਬਦਮਾਸ਼ੀ ਕਰਦੇ ਨਜ਼ਰ ਆਉਂਦੇ ਆ ਤੇ ਨਸ਼ਾ ਕਰਦੇ ਤੇ ਕਰਾਉਂਦੇ ਨਜ਼ਰ ਆਉਂਦੇ ਆ ਇਹਦੇ ਤਹਿਤ ਹੀ ਪਿੰਡ ਜਿਹੜਾ ਵਾ ਘੁਮਾਣਾ ਦੇ ਕੋਲ ਆ ਉੱਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ ਉਹਨਾਂ ਨੇ ਰਾਤੀ ਮੇਰਾ ਸੰਪਰਕ ਕੀਤਾ ਉਹਦੇ ਵੱਡੇ ਭਰਾ ਨੇ ਕਿ ਸਾਡੇ ਭਰਾ ਦਾ ਗੁੱਟਵਾੜ ਦਿੱਤਾ ਗਿਆ ਕਾਰਨ ਇਹ ਕਿ ਉਹ ਨਿਆਂਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੂਹਾਂ ਕਰਦੇ ਸੀ ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਦਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਤੇ ਕੋਜ ਇਹ ਬੰਦਾ ਸੀ ਕੋਈ ਉਹਨੇ ਜਾ ਕੇ ਉਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ ਦਾ ਜਿਹੜਾ ਵਾ ਖੁੰਦਕਬਾਜੀ ਤੁਹਾਡੀ ਮਿਟਾ ਦਿੰਦਾ ਹਾਂ ਮੇਰੇ ਨਾਲ ਚੱਲੋ ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮੇ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵਾਰ ਦਿੱਤਾ ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਪਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਗਿਆ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ ਠੀਕ ਹੈ ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੇ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਉਹ ਮੁੰਡਾ ਬੜਾ ਯੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਤੇ ਨਹਿਰ 'ਚ ਛਾਲ ਮਾਰਨ ਦੇ ਬਾਅਦ ਯੁੱਧ ਵੀ ਹੋ ਗਿਆ ਨਿਕ ਪਿੱਛੋਂ ਭੱਜਦਿਆਂ ਨੂੰ ਉਹਦੇ ਇਲਾਕੇ ਦੇ ਵਿੱਚ ਵਾਰ ਕੀਤਾ ਤੀਜ ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ ਇਹ ਇਹਦੋਂ ਪਹਿਲਾਂ ਵੀ ਕੁਮਾਣਾ ਦੇ ਕੋਲ ਹੀ ਇੱਕ ਨਿਆਂਗ ਸਿੰਘ ਵੱਲੋਂ ਚਾਹ ਮੰਗਣ ਤੇ ਇੱਕ ਮਜ਼ਦੂਰ ਦੇ ਉੱਪਰ ਜਿਹੜਾ ਸੀ ਲੱਤਵੜ ਦਿੱਤੀ ਗਈ ਸੀ ਉਹਦਾ ਵੀ ਮੈ ਹਸਪੀਟਲ ਪਤਾ ਲੈਣ ਆਇਆ ਆਏ ਦਿਨ ਮਜ਼ਦੂਰਾਂ ਦੇ ਉੱਪਰ ਜਿਹੜਾ ਵਾ ਅਤਿਆਚਾਰ ਹੋ ਰਿਹਾ ਵਾ ਪਿੰਡਾਂ ਦੇ ਵਿੱਚ ਕੁਝ ਕੜਮ ਚੋਧਰੀਆਂ ਵੱਲੋਂ ਫਿਰ ਜਦੋਂ ਕੋ ਸਾਡੇ ਵਰਗਾ ਬੰਦਾ ਬੋਲਦਾ ਤੇ ਕਹਿੰਦੇ ਜਾਤ ਪਾਤ ਦੀ ਗੱਲ ਕਰਦਾ ਬਾਈ ਤੁਸੀਂ ਜਾਤ ਪਾਤ ਖਤਮ ਕਰੋ ਕਿ ਤਾਂ ਹੀ ਆਣਾ ਗੱਲ ਜਾਤ ਪਾਤ ਦੀ ਨਹੀਂ ਨਸ਼ਾ ਦਸ਼ੇ ਕਰਨ ਵਾਲਾ ਕਿਸੇ ਜਾਤ ਦਾ ਵੀ ਹੋ ਸਕਦਾ ਪੁਲਿਸ ਵੱਲੋਂ ਕਹਿ ਰਿਆ ਰਹਾ ਕਿ ਪੁਰਾਣੀ ਰੰਜਿਸ਼ ਸੀ ਕਿ ਨਸ਼ੇ ਦੀ ਕੋਈ ਗੱਲ ਬਾਤ ਨਹੀਂ ਉਹ ਜਾਂਚ ਦਾ ਕਿਤੇ ਵਿਚਾਇਆ ਪੁਰਾਣੀ ਰੰਜਿਸ਼ ਭਾਜੀ ਕੋਈ ਇਹਨਾਂ ਦਾ ਜਮਾਂਦਰੂ ਕੋਈ ਇਹਨਾਂ ਦਾ ਕੋਈ ਥੜਾਵਾ ਦੁਸ਼ਮਣੀ ਨਾਲ ਦੀ ਹੈਗੀ ਆ ਜੋ ਹੈਗਾ ਸੀ ਤੁਹਾਡੇ ਸਾਹਮਣੇ ਦੱਸ ਦਿੱਤਾ ਵਾ ਬਾਕੀ ਪੁਲਿਸ ਆਈ ਸੀ ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ ਠੀਕ ਆ ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿੰਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀਤੇ ਆ ਤੇ ਕਾਨੂੰਨਾਈ ਅਸੀਂ ਮੰਗ ਕੀਤੀ ਆ ਵੀ ਟੋਟਲ ਪੰਜ ਬੰਦੇ ਆ ਜਿਹੜਾ ਸਾਜ਼ਿਸ਼ ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ ਠੀਕ ਹੈ ਕਿਉਂਕਿ ਉਹੀ ਬੰਦਾ ਲੈ ਕੇ ਗਿਆ ਉਹੀ ਬੰਦਿਆਂ ਨੇ ਤਹਿਤ ਉਹਦੇ ਸਾਹਮਣੇ ਹਮਲਾ ਹੋਇਆ ਸ਼ੁਕਰ ਕਰੋ ਮੁੰਡੇ ਦੀ ਜਾਨ ਬਚ ਗਈ ਹੈ ਫਿਰ ਵੀ ਮੁੰਡਾ ਬੜਾ ਦਲੇਰੀ ਵਾਲਾ ਨਿਕਲਿਆ ਕਿ ਹੱਥ ਲੈ ਕੇ ਵੀ ਹਸਪੀਟਲਾਂ ਦੇ ਵਿੱਚ ਦਰਵਾਜ਼ਾ ਦਰ ਜਿਹੜਾ ਜਰਾ ਯੁਰਤ ਦੇ ਨਾਲ ਤੁਰਦਾ ਫਿਰਦਾ ਰਿਹਾ ਵਾ ਸੋ ਇਹਨੂੰ ਨੱਥ ਪਾਉਣ ਵਾਲੀ ਹੈ ਜੇਕਰ ਇਨਸਾਫ ਨਹੀਂ ਮਿਲਿਆ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਅਸੀਂ ਆਉਣ ਵਾਲੇ ਦਿਨਾਂ ਦੇ ਐਸਐਸਪੀ ਬਟਾਲਾ ਦਾ ਦਫਤਰ ਕਰਾਂਗੇ ਜਦ ਤੱਕ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ ਤੇ ਲੇਕਿਨ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਵੀ ਕੀਤੀ ਜਾ ਰਹੀ ਸੀ ਪਰਿਵਾਰ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਇਸ ਤਰ੍ਹਾਂ ਦੀ ਕੋਈ ਕਿਤੇ ਨਹੀਂ ਕੋਈ ਮੇਰੇ ਸਾਹਮਣੇ ਤਾਂ ਕੋਈ ਪੁਲਿਸ ਦੇ ਇਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ ਮੇਰੇ ਸਾਹਮਣੇ ਜੇਕਰ ਹੋਏਗੀ ਤਾਂ ਵੀਰੇ ਤੁਹਾਡੇ ਜਨਤਾ ਤੱਕ ਸਾਹਮਣੇ ਰੱਖਾਂਗੇ ਦਬਾਦ ਬੂ ਵਾਲਾ ਸਾਡੇ ਤੇ ਕੰਮ ਕੋਈ ਨਹੀਂ ਹੁਣ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਜੋ ਮੇਨ ਦੋਸ਼ੀ ਆ ਉਹਨੂੰ ਬਾਹਰ ਕੱਢ ਦਿੱਤਾ ਜਾਵੇ ਬਾਕੀ ਦੇ ਮਾਮਲੇ ਦਾ ਕਿਉਂ ਕੀ ਗੱਲ ਮੈਨੂੰ ਨਹੀਂ ਇਹ 1 ਨਹੀਂ 2 ਨਹੀਂ 3 ਨਹੀਂ ਇਹਨਾਂ ਨੇ ਤੇ ਪਾਇਆ ਗੰਦ ਇਹਨਾਂ ਲੋਕਾਂ ਨੇ ਸੋ ਹੁਣ ਕਿਸੇ ਵੀ ਦਲਿਤ ਸਮਾਜ ਦੇ ਐਸੀ ਭੈਣ ਭਰਾਵਾਂ ਦੇ ਨਾਲ ਮੈਂ ਇੱਕ ਤੱਕੜੀ ਹੋਣ ਦਾ ਨਾ ਜਿੱਥੇ ਵੀ ਜਾਦ ਕਰਨਗੇ ਮੈਂ ਪਹੁੰਚਿਆ ਕਰਨਾ ਜੋ ਮਰਜ਼ੀ ਹੋਵੇ ਮੇਰੇ ਸਾਹਮਣੇ ਤੱਕ ਠੀਕ ਸੀ ਉਦੋਂ ਬਾਅਦ ਜਿਹੜਾ ਬਾਕੀ ਤੁਸੀਂ ਆਪ ਹੀ ਦੇਖ ਲਿਆ ਰਵਈਆ ਉਹ ਮੇਰੇ ਖਿਆਲ ਨਾਲ ਦਿਖਾਉਣ ਦੀ ਲੋੜ ਨਹੀਂ ਆ ਜੇ ਸਾਡਾ ਸਾਥ ਦੇਣਗੇ ਜਿਉਂ ਧੰਨਵਾਦ ਕਰਾਂਗੇ ਦਿਲੋਂ ਉਹਨਾਂ ਦਾ ਅਫਸਰ ਸਹਿਬਾਨਾਂ ਦਾ ਵੀ ਜੇਕਰ ਇਹ ਸਾਡੇ ਜਿਹੜੀ ਆ ਉਹ ਹੱਕ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਨਗੇ ਜਾਂ ਕਿਸੇ ਕਿਸੇ ਦਾ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਭੈਣ ਭਰਾਵਾਂ ਨਾਲ ਲੈ ਕੇ ਜਿਹੜਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਬਟਾਲਾ ਦੇ ਐਸਐਸਪੀ ਦਫ਼ਤਰ ਦਾ ਘਰਾਓ ਕਰਾਂਗਾ। ਮੀਰ ਜੀ ਥੋੜਾ ਜਿਹਾ ਬਰੀਫ ਕਰ ਦਿੱਤੀਸਟੈਂਡ ਜੋ ਬਿਆਨ ਦਿੱਤੇ ਆ ਉਦੇ ਮੁਤਾਬਕ ਅਸੀਂ ਬਿਆਨ ਲਏ ਜਿਹੜੀ ਕਾਰਵਾਈ ਬਣਦੀ ਉਹ ਕਰ ਸਰ ਕਿੰਨੇ ਲੋਕ ਨੇ ਜਿੰਨਾ ਪੰਜ ਲੋਕ ਹੈ ਪਰ ਆਪਾਂ ਨਾਂ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਉਹ ਸਾਡੀ ਤਕਰੀਰ ਦਾ 파ਟ ਲੇਕਿਨ ਜੋ ਪਰਿਵਾਰ ਦਾ ਕਹਿਣਾ ਹੈ ਜਾਂ ਸਾਨੂੰ ਇਨਪੁਟ ਮਿਲਦੀ ਹੈ ਕਿ ਮੇਨ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾਂਦੀ ਨਹੀਂ ਨਹੀਂ ਕੋਈ ਗੱਲ ਨਹੀਂ ਸਾਰੇ ਦੋਸ਼ੀ ਵਿੱਚ ਬਾਈ ਮੇਨ ਪਰਚਾ ਹੋਇਆ ਨਹੀਂ ਪਤਾ ਕਿ ਕਿ ਮੁੰਡੇ ਨੇ ਕੀ ਦੱਸਿਆ ਜੀ ਕਿਸ ਤਰ੍ਹਾਂ ਕਿਉਂ ਗੁੱਟ ਵੱਡਿਆ ਗਿਆ ਕੋਈ ਪਰਾਨੀ ਇਹਨਾਂ ਦਾ ਕੋਈ ਆਪਣਾਣੀ ਤੇ ਹਰੰਦਰ ਸਿੰਘ ਉਹਦੇ ਝਗੜਾ ਹੋਇਆ ਤਾਂ ਉਹਦੇ ਕਰਕੇ ਇਹਨਾਂ ਨੇ ਮਤਲਬ ਕਹਿੰਦਾ ਜਾ ਰਿਹਾ ਕਿ ਨਸ਼ੇ ਨੂੰ ਰੋਕਣ ਲਈ ਇਹ ਸਾਖੀ ਤਾਂ ਹੈ ਪਰ ਉਹਨਾਂ ਵੱਲੋਂ ਉਹ ਵੀ ਦੇਖ ਲੈਣਗੇ ਠੀਕ ਹੈ ਤੁਹਾਨੂੰ ਪਲੀਜ਼ ਕਾਈਂਡਲੀ ਕਿਉਂਕਿ ਮੈਂ ਕੁਝ ਨਹੀਂ ਹਲੇ ਮੈਂ ਬੈਂਕ ਲੈ ਕੇ ਕੁਝ ਨਹੀਂ ਕਰ ਰਹੇ ਹਾਂ ਪਰ ਇਹ ਯਾਰ ਅਸੀਂ ਬਿਆਨ ਤੁਸੀਂ ਮੇਰੀ ਗੱਲ ਸੁਣੋ ਨਾ ਸਾਡੇ ਅਫਸਰਾਂ ਕੋਲ ਜਾ ਕੇ ਕਰੋ ਤੁਸੀਂ ਕਹਿ ਰਹੇ ਹੋ ਕਿ ਆਈਓ ਨੂੰ ਕੱਢ ਦਿੱਤਾ ਜਾਵੇ ਜਿਸ ਜਿਸ ਕੋਡੇ ਨੇ ਬੋਰਡ ਤੇ ਬੰਦੇ ਨੂੰ ਬਾਹਰ ਕੱਢ ਦਿੱਤਾ ਜਾਵੇ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਕਿਸੇ ਨੇ ਨਹੀਂ ਕੋਈ ਕਿਹਾ ਤੁਸੀਂ ਹਾਂ ਕਿਸੇ ਨੇ ਨਹੀਂ ਕਿਹਾ ਫੈਮਲੀ ਕਹਿ ਰਹੀ ਹੈ ਜੀ ਸਾਨੂੰ ਕੀ ਜਿਹੜੀ ਫੈਮਲੀ ਰਹਿ ਰਹੀ ਹੈ ਉਹਨੂੰ ਪੁੱਛੋ ਫਿਰ ਤੁਸੀਂ ਦੱਸੋ ਫਿਰ ਸਾਡਾ ਫੈਮਲੀ ਨਾਲ ਮੈਟਰ ਨਹੀਂ ਤੁਸੀਂ ਕੀ ਕਾਰਵਾਈ ਕੀਤੀ ਗਈ ਜੀ ਕੁਛ ਨਹੀਂ ਹਾਲੇ ਬਿਆਨ ਲਏ ਬਾਅਦ ਵਿੱਚ ਆ ਕੇ ਪਰਚਾ ਦਰਜ ਕਰਾਂਗੇ ਜਿਹਨੇ ਬੋਰਡ ਤੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕੀਤੀ ਜਾ ਰਹੀ ਹੈ ਜੀ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਪਤਾ ਵੀ ਉਹਨੂੰ ਕੱਢਣ ਦੀ ਕੋਸ਼ਿਸ਼ ਹੈ ਤੁਸੀਂ ਦੱਸੋ ਨਾ ਕਾਰਵਾਈ ਕੀ ਕਰਦੇ ਸਰ ਤੁਸੀਂ ਤੁਸੀਂ ਆਈਓ ਕੀ ਕਰਦੇ ਯੋ ਤੁਸੀਂ ਥੋੜੀ ਦੱਸੋ ਇਸੇ ਕਰਕੇ ਕਹਿ ਰਹੇ ਕਿ ਬਰੀਫ ਕਰ ਦੋ ਥੋੜਾ ਜਿਆਦਾ ਮੈਂ ਤਾਂ ਕਰ ਰਿਹਾ ਇੱਕ ਮਿੰਟ ਮੇਰੀ ਮੇਰੀ ਪਹਿਲੇ ਗੱਲ ਸੁਣੋ ਹਾਲੇ ਦੇ ਉੱਤੇ ਮੈਂ ਕੁਝ ਨਹੀਂ ਕਮੈਂਟ ਕਰਨਾ ਠੀਕ ਹੈ ਜੀ ਜੋ ਬਣਦੀ ਕਾਰਵਾਈ ਪਰਚਾ ਦਰਜ ਕਰਾਂਗੇ ਫਿਰ ਬਾਅਦ ਦੇ ਵਿੱਚ ਦੇਖੋ ਵੀ ਉਹਨੂੰ ਕੱਢਿਆ ਬਾਹਰ ਕਿ ਜਾਂੰਦਰ ਹੈ ਕਿੰਨੇ ਜਾਣੇ ਨੇ ਕਿੰਨੇ ਜਾਣੇ ਨੇ ਇਹਨਾ ਦੱਸ ਦਿਓ ਕਿੰਨੇ ਜਾਣੇ ਨੇ ਬੰਦੇ ਕਿੰਨੇ ਨੇ ਉਹ ਦੱਸ ਦੇ ਯਾਰ ਸਿਰ ਥੋੜਾ ਦੱਸ ਦਿਓ ਨਹੀਂ ਦੱਸਣਾ ਨਹੀਂ ਉਹ ਨਹੀਂ ਯਾਰ ਸੌਰੀ ਯਾਰ ਨਹੀਂ ਸਰ ਦੱਸ ਦਿਓ ਪਲੀਜ਼ ਕਿੰਨੇ ਕ ਬੰਦੇ ਨੇ ਉਹ ਤਾਂ ਕੁਝ ਕਲੀਅਰ ਹੋ ਜਾਂਦਾ ਜੀ ਸੋਣਾ ਤੁਸੀਂ ਪਹਿਲੀ ਗੱਲ ਤੋਂ ਮਾਈਕ ਨੂੰ ਹਟਾ ਨਾ ਕਰੋ ਮੈਂ ਹਟ ਨਹੀਂ ਕਰ ਰਿਹਾ ਤੁਸੀਂ ਆਪ ਜਾਣ ਕੇ ਮੂੰਹ ਨਾਲ ਗੇੜੀ ਅਸੀਂ ਪਿੱਛੇ ਘੱਟ ਨਹੀਂ ਮੈਂ ਕੁਝ ਮੈਂ ਨਾ ਤੁਸੀਂ ਪਾਸੇ ਘੱਟ ਨਹੀਂ ਦੱਸ ਰਹੇ ਕੀ ਗੱਲ ਹੈ ਤੁਹਾਨੂੰ ਲੱਗਦਾ ਤੁਸੀਂ ਕੋਈ ਮੀਡੀਆ ਧੱਕੇ ਮਾਰਦੇ ਹੋ ਉਹ ਯਾਰ ਮੈਂ ਧੱਕੇਗਾ ਮਾਰਦਾ ਤੇਰੀ ਉਹ ਕੁੜ ਰਵਈਆ ਜਿਹੜਾ ਗਲਤ ਉਹਨਾਂ ਦਾ ਨਜ਼ਰ ਆ ਰਿਹਾ ਹੈ ਔਰ ਖਾਸ ਤੌਰ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਮੁਖ ਰੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਜਿਹੜੀ ਆ ਕਿ ਤਿਆਰੀ ਹੈ ਫਿਰ ਇੱਕ ਮਿੰਟ ਇਹ ਬੰਦ ਕਰਕੇ ਨਾ ਇੱਕ ਮਿੰਟ ਇਹ ਬੰਦ ਕਰਕੇ ਫਿਰ ਮੇਰੇ ਨਾਲ ਗੱਲ ਕਰੋ ਇੱਕ ਮਿੰਟ ਬੰਦ ਲਖਾਏ ਆ ਉਹਦੇ ਆਧਾਰ ਤੇ ਹੀ ਪਰ ਤੁਹਾਡਾ ਦਰਬੀਤਾ ਬਸ ਬਨ ਵਹੀ ਕਹਿ ਸਰ ਨਹੀਂ ਜੀ ਦੇਖੋ ਤੁਹਾਡਾ ਤੁਸੀਂ ਆਈਓ ਤੁਸੀਂ ਹੋ ਸਕਦੇ ਹੋ ਨਹੀਂ ਜੀ ਮੈਂ ਹਾਂ ਉਹ ਵੀ ਖੋਤ ਸਰਪੰਚ ਦੇ ਨਾਲ ਜਿਹੜਾ ਸੀ ਕਿ ਮਿਲਨ ਵਾਲੀ ਇੱਥੇ ਪਹੁੰਚੇ ਸਨ ਇਹ ਉਹੀ ਵਿਅਕਤੀ ਆ ਜਿਹੜਾ ਜਿਹੜਾ ਸੀਗਾ ਨਾਲ ਇਹਨਾਂ ਦੇ ਨਾਲ ਕੋਮਪਰੋਮਾਈਜ਼ ਕਰਵਾਉਣ ਵਾਸਤੇ ਪਹੁੰਚਿਆ ਸੀਗਾ ਉਹ ਬਾਹਰ ਹੀ ਰਹੇ ਉਹ ਨਹੀਂ ਸੱਚਾ ਨਹੀਂ ਠੀਕ ਹੈ ਭਾਈ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658